ਜੀ, ਕੱਲ ਤੁਹਾਡੇ ਵੱਲੋਂ ਇੱਕ ਮੈਸੇਜ ਦਿੱਤਾ ਗਿਆ ਸੀ ਮੀਟਿੰਗ ਦਾ, ਕਿਸ ਤਰ੍ਹਾਂ ਦੀ ਅੱਜ ਮੀਟਿੰਗ ਰਹੀ ਹੈ ਤੇ ਕਿਸ ਤਰ੍ਹਾਂ ਦੇ ਪ੍ਰਸਤਾਵ ਪਾਸ ਹੋਏ ਨੇ ਅੱਜ?
ਅ, ਵਰਮਾ ਜੀ, ਸਾਡੇ ਰਾਜਪੂਤ ਧਰਮਸ਼ਾਲਾ ਦੀ ਜਿਹੜੀ ਨਵੀਂ ਬਾਡੀ ਬਣੀ ਹੈ, ਅ, ਉਸ ਬੋਡੀ ਦੀ ਪਹਿਲੀ ਮੀਟਿੰਗ, ਜਨਰਲ ਹਾਊਸ ਦੀ ਮੀਟਿੰਗ ਜਿਹੜੀ ਹੈ, ਅਸੀਂ ਅੱਜ ਬੁਲਾਈ ਸੀ ਅੱਜ ਵਾਸਤੇ, ਜਿਹੜੀ ਮੈਂ ਕੱਲ ਕਾਲ ਕੀਤੀ ਸੀਗੀ। ਔਰ ਉਹ ਮੀਟਿੰਗ ਸਾਡੀ ਬੜੀ ਸਾਡੀ ਉਮੀਦ ਤੋਂ ਵੱਧ ਕੇ ਜਿਹੜੀ ਹੈ, ਉਸ ਮੀਟਿੰਗ ਦੇ ਵਿੱਚ ਸਾਡੇ ਜਿਹੜੇ ਮੈਂਬਰਾਂ ਨੇ, ਸਾਡੀ ਸਮਾਜ ਦੇ ਜਿਹੜੇ ਨੁਮਾਇੰਦੇ ਨੇ, ਉਹਨਾਂ ਨੇ ਯੋਗਦਾਨ ਪਾਇਆ ਹੈ। ਔਰ ਬੜੀ ਇੱਕ ਖੁਸ਼ੀ ਦੀ ਗੱਲ ਹੈ ਕਿ ਸਾਨੂੰ ਉਮੀਦ ਨਹੀਂ ਸੀ ਇੰਨੇ ਬੰਦੇ ਅੱਜ ਜਿਹੜੇ ਸਾਡੇ ਸਾਡੀ ਸਮਾਜ ਦੇ ਵਰਮਾ ਬਰਾਦਰੀ ਦੇ ਪਹੁੰਚਣਗੇ। ਲਗਭਗ ਪੰਜਾਹ ਬੰਦੇ ਜਿਹੜੇ ਨੇ ਸਾਡੇ ਅੱਜ ਇਸ ਮੀਟਿੰਗ 'ਚ ਪਹੁੰਚੇ ਨੇ ਔਰ ਬੜੇ ਸਾਰੇ ਜੋਸ਼ ਜੋਸ਼ ਦੇ ਵਿੱਚ ਨੇ। ਔਰ ਉਹਨਾਂ ਨੇ ਜੋਸ਼ 'ਚ ਆ ਕੇ ਜਿਹੜੇ ਸਾਡੇ ਏਜੰਡੇ ਸੀਗੇ, ਉਹਨਾਂ ਨੂੰ ਹਿਮਾਇਤ ਕੀਤੀ ਹੈ ਔਰ ਆਪਣੇ ਸੁਝਾਅ, ਬੜੇ ਵੈਲਿਊਏਬਲ ਸੁਝਾਅ ਜਿਹੜੇ ਨੇ ਸਾਨੂੰ ਦਿੱਤੇ ਨੇ। ਔਰ ਅਸੀਂ ਇਹ ਗੱਲ ਦੀ ਇੱਕ ਅ, ਪੂਰੀ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਜਿਹੜੀ ਸਾਡੇ ਸਮਾਜ, ਰਾਜਪੂਤ ਜਿਹੜੇ ਸਮਾਜ ਹੈ, ਉਹ ਸਾਡੇ ਨਾਲ ਜੁੜਿਆ ਰਹੇਗਾ ਔਰ ਇਸੇ ਤਰ੍ਹਾਂ ਹਰੇਕ ਮੀਟਿੰਗ ਦੇ ਵਿੱਚ ਸਾਰੇ ਵੱਧ ਤੋਂ ਵੱਧ ਸ਼ਾਮਲ ਹੋਣਗੇ। ਔਰ ਸਾਡੀ ਇਹ ਸੰਸਥਾ ਜਿਹੜੀ ਬੜੀ ਪੁਰਾਣੀ ਸੰਸਥਾ ਹੈ। ਮੈਂ ਇੱਥੇ ਇਹ ਗੱਲ ਦੱਸਣੀ ਚਾਹਾਂਗਾ ਕਿ ਸਾਡੀ ਰਾਜਪੂਤ ਮੈਡ ਰਾਜਪੂਤ ਸਭਾ ਜਿਹੜੀ ਹੈ, ਇਹ ਉੱਨੀ ਸੌ ਛਪੰਜਾ ਦੇ ਵਿੱਚ ਰਜਿਸਟਰਡ ਹੋਈ ਸੀ। ਇੱਕ ਸੌ ਤਰਤਾਲੀ ਨੰਬਰ ਦੇ ਨਾਲ ਜਿਹੜਾ ਹੈ ਇਹ ਰਜਿਸਟਰਡ ਹੈ ਔਰ ਇਹ ਸਭ ਤੋਂ ਪੁਰਾਣੀ ਸੰਸਥਾ ਜਿਹੜੀ ਹੈ ਸਾਡੇ ਸਮਾਜ ਦੀ ਹੈ। ਔਰ ਇਹਦੀ ਪਿਛਲੇ ਕੁਝ ਸਾਲਾਂ ਤੋਂ ਜਿਹੜੀ ਹੈ ਅ, ਕਮੀ ਕਾਫੀ ਰਹਿ ਗਈ ਹੈ, ਜਿਸ ਕਾਰਨ ਥੋੜ੍ਹਾ ਜਿਹਾ ਇਹਦਾ ਵਿਕਾਸ ਹੋਣ ਵਾਲਾ ਸੀ। ਔਰ ਮੈਨੂੰ ਉਮੀਦ ਹੈ ਕਿ ਜਿਹੜੀ ਸਾਡੀ ਇਹ ਨਵੀਂ ਕਮੇਟੀ ਬਣੀ ਹੈ, ਇਹ ਸਾਰੀ ਜੋਸ਼ੀਲੀ ਕਮੇਟੀ ਹੈ ਔਰ ਮੈਕਸਿਮਮ ਜਿਹੜੇ ਇਹਦੇ ਮੈਂਬਰ ਨੇ ਉਹ ਸਾਰੇ ਯੰਗ ਨੇ ਔਰ ਜਿਨ੍ਹਾਂ ਦੇ ਵਿੱਚ ਬੜਾ ਇੱਕ ਜੋਸ਼ ਹੈ ਔਰ ਬੜਾ ਉਲਾਸ ਹੈ ਕਿ ਅਸੀਂ ਆਪਣੀ ਇਹ ਪੁਰਾਣੀ ਸੰਸਥਾ ਨੂੰ ਜਿਹੜਾ ਹੈ ਕਾਮਯਾਬ ਕਰਕੇ ਸ਼ਹਿਰ ਦੇ ਵਿੱਚ ਜਿਹੜਾ ਹੈ ਇਹਦਾ ਨਾਮ ਜਿਹੜਾ ਹੈ ਅ, ਉੱਚਾ ਕਰੀਏ ਔਰ ਸਾਰੇ ਸਮਾਜ ਨੂੰ, ਸਾਰੇ ਸ਼ਹਿਰ ਨੂੰ ਇਸ ਸੰਸਥਾ ਦਾ ਜਿਹੜਾ ਹੈ ਫਾਇਦਾ ਹੋਵੇ।
ਠੀਕ ਹੈ।